ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਦਾ ਇੱਥੇ ਜਿਹੜਾ ਸਟੈਚੂ ਅੱਜ ਲਗਾ ਦਿੱਤਾ ਹੈ, ਉਹਦਾ ਅੱਜ ਉਦਘਾਟਨ ਕਰ ਦਿੱਤਾ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਿਵੇਂ ਦਾ ਉਪਰਾਲਾ ਲੱਗਾ ਇਸ ਪਿੰਡ ਦਾ, ਕਮੈਂਟਾਂ ਦੇ ਵਿੱਚ ਵੀ ਜਰੂਰ ਦੱਸਿਓ।
ਇਹ ਜਟਾਣਾ ਕਲਾਂ ਦੇ ਇਹ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੈ ਕਿ ਮਿੱਤਰੋ, ਤੁਸੀਂ ਏਰੀਆ ਸਮਝੋ, ਆਪਦਾ ਏਰੀਆ ਸਾਂਭੋ, ਦਿੱਲੀ ਅਸੀਂ ਸਾਂਭਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰਾਜ ਹੈ ਉਹ ਤੁਹਾਡਾ ਪਚਾਸੀ ਪਰਸੈਂਟ ਦਾ ਹੋਊਗਾ। ਉਹਨਾਂ ਜਿਹੜਾ ਮੋਦੀ ਸ਼ੋਦੀ ਹੈ, ਜਿਹੜੇ ਅੰਬਾਨੀ ਅਡਾਨੀ ਨੇ, ਉਹਨਾਂ ਨੂੰ ਇਸ ਦੇਸ਼ ਦੇ ਵਿੱਚੋਂ ਉਖੇੜਨਾ ਹੋਊਗਾ। ਇੱਥੇ ਕਿਸਾਨਾਂ ਦੀ ਜ਼ਮੀਨ ਇੱਥੇ ਰਹੇਗੀ, ਇੱਥੇ ਮਜ਼ਦੂਰ ਦੀ ਦਿਹਾੜੀ ਰਹੇਗੀ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਸ ਮਨੁੱਖ ਨੂੰ ਯਾਦ ਕਰ ਲਓ ਤੇ ਜਦ ਯਾਦ ਕਰੋਗੇ ਤਾਂ ਤੁਹਾਨੂੰ ਸੰਵਿਧਾਨ ਦੇ ਮੁਤਾਬਕ ਤੁਹਾਨੂੰ ਹਰ ਇੱਕ ਨੂੰ ਹੱਕ ਆਪਣੇ ਹੱਕ ਮਿਲਣਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, N T V Punjabi ਵੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਨਿੱਕੂ। ਅੱਜ ਇੱਕ ਬਹੁਤ ਹੀ ਇਤਿਹਾਸਿਕ ਦਿਨ ਹੈ। ਅੱਜ ਦੇ ਦਿਨ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਉਸ ਮਹਾਨ ਸ਼ਖਸੀਅਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਸੀ। ਉਸ ਤੋਂ ਬਾਅਦ ਉਹਨਾਂ ਨੇ ਵੱਡੇ ਇਤਿਹਾਸ ਰਚੇ। ਬੱਤੀ ਡਿਗਰੀਆਂ ਕਰਨ ਤੋਂ ਬਾਅਦ ਉਹਨਾਂ ਨੇ ਸੰਵਿਧਾਨ ਰਚਿਆ। ਇੱਥੇ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜਾ ਇਹ ਸਟੈਚੂ ਖੜਾ ਕੀਤਾ ਗਿਆ ਹੈ, ਉਹਦੇ ਨਾਲ ਹੀ ਜਿਹੜੇ ਇੱਥੇ ਅੰਬੇਦਕਰ ਜੀ ਦੀ ਧਾਰਨਾਵਾਂ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਉਹਨਾਂ ਨਾਲ ਇੱਕ ਵਾਰੀ ਗੱਲ ਵੀ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਸਰ।
ਅੰਗਰੇਜ਼ ਸਿੰਘ ਜੀ, ਕਿਵੇਂ ਲੱਗ ਰਿਹਾ ਇੰਨੀ ਮਿਹਨਤ ਤੋਂ ਬਾਅਦ ਅੱਜ ਸਟੈਚੂ ਜਿਹੜਾ ਉਹ ਉਹਦਾ ਅੱਜ ਮਹੂਰਤ ਹੋਇਆ?
ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਪੰਚਾਇਤ ਦਾ ਤੇ ਨਗਰ ਗ੍ਰਾਮ ਪੰਚਾਇਤ ਦਾ, ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ। ਮੈਂ ਪਿਛਲੀ ਕਾਫੀ ਸਮੇਂ ਤੋਂ ਤੇ ਲਗਭਗ ਚਾਰ ਸਾਲ ਤੋਂ ਅਸੀਂ ਇਸ ਸੰਘਰਸ਼ ਦੇ ਵਿੱਚ ਲੱਗੇ ਹੋਏ ਸੀ ਕਿ ਬਾਬਾ ਸਾਹਿਬ ਦਾ ਜੀਵਨ ਨੂੰ, ਜਿਹੜਾ ਮਿਸ਼ਨ ਹੈ, ਇਸ ਨੂੰ ਘਰ ਘਰ ਪਹੁੰਚਾਇਆ ਜਾਵੇ ਤੇ ਉਹਦੇ ਲਈ ਇੱਕ ਜਰੀਆ ਸਾਨੂੰ ਚਾਹੀਦਾ ਸੀ ਕਿ ਬਾਬਾ ਸਾਹਿਬ ਦਾ ਜੇ ਸਟੈਚੂ ਲੱਗੇ ਤਾਂ ਬੱਚੇ ਪੁੱਛਣਗੇ ਵੀ ਇਹ ਕਿਹਦਾ ਸਟੈਚੂ ਹੈ, ਇਹ ਕਿਹਦੀ ਮੂਰਤੀ ਹੈ ਤੇ ਇਹਨੇ ਸਾਡੇ ਲਈ ਕੀ ਕੀਤਾ ਸੀ। ਉਸੇ ਗੱਲ ਨੂੰ ਲੈ ਕੇ ਅਸੀਂ ਸੋਚਿਆ ਵੀ ਬਾਬਾ ਸਾਹਿਬ ਦੀ ਇੱਕ ਮੂਰਤੀ ਰੱਖੀ ਜਾਵੇ ਤਾਂ ਕਿ ਫਿਰ ਬੱਚੇ ਜਿਹੜੇ ਆ, ਬੱਚਿਆਂ ਨੂੰ ਰੁਚੀ ਪੈਦਾ ਹੋਊਗੀ, ਉਹ ਜੀਵਨ ਬਾਰੇ ਜਾਣਨਗੇ ਤਾਂ ਮਤਲਬ ਬੱਚਿਆਂ ਨੂੰ ਉਹਨਾਂ ਦੇ ਜੀਵਨ ਸੰਘਰਸ਼ ਬਾਰੇ ਵੀ ਪਤਾ ਲੱਗੂਗਾ। ਇਹ ਸੋਚ ਨੂੰ ਲੈ ਕੇ ਅਸੀਂ ਪਿਛਲੇ ਚਾਰ ਸਾਲ ਤੋਂ ਲੱਗੇ ਹੋਏ ਸੀ। ਸੋ ਅੱਜ ਸਾਡਾ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਕਾਰਜ ਆ ਜਿਹੜਾ ਉਹ ਨੇਪਰੇ ਚੜ੍ਹਿਆ ਜੀ।
ਬਿਲਕੁਲ, ਇੱਥੇ ਇੱਕ ਹੋਰ ਪਿੰਡ ਵਾਸੀ ਖੜੇ ਆ। ਸੈਕਟਰੀ ਸਾਹਿਬ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਕਿਵੇਂ ਲੱਗ ਰਿਹਾ ਅੱਜ ਐਡਾ ਵੱਡਾ ਉਪਰਾਲਾ ਜਿਹੜਾ ਹੈ ਪਿੰਡ ਜਟਾਣਾ ਕਲਾਂ ਦਾ ਹੋਇਆ?
ਇਹ ਬਹੁਤ ਵੱਡਾ ਉਪਰਾਲਾ ਜੀ। ਸਾਡੇ ਪਿੰਡ ਦੇ ਜਿੰਨੇ ਵੀ ਨਗਰ ਨਿਵਾਸੀ, ਸਮੂਹ ਗ੍ਰਾਮ ਪੰਚਾਇਤ, ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਇਹ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ, ਸਟੈਚੂ ਤਿਆਰ ਕੀਤਾ ਗਿਆ ਡਾਕਟਰ ਬਾਬਾ ਅੰਬੇਦਕਰ ਜੀ ਦਾ, ਇਹ ਇੱਕ ਬਹੁਤ ਵੱਡਾ ਉਪਰਾਲਾ ਆਪਣੇ ਆਪ 'ਚ।
ਬਿਲਕੁਲ, ਇੱਕ ਹੋਰ ਵੀਰ ਵੀ ਖੜੇ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸੁਰਿੰਦਰ ਸਿੰਘ, ਪ੍ਰਧਾਨ ਭਾਰਤ ਮੁਕਤੀ ਮੋਰਚਾ।
ਸੋ ਅੱਜ ਬਹੁਤ ਖੁਸ਼ੀ ਹੋ ਰਹੀ ਆ ਜਿਹੜਾ ਅੱਜ ਇੱਕ ਸੌ ਤੇਤੀਵੇਂ ਜਨਮ ਦਿਨ ਤੇ ਬਾਬਾ ਸਾਹਿਬ ਦੇ ਇਹ ਮੂਰਤੀ ਸਥਾਪਨਾ ਕੀਤੀ ਜਾ ਰਹੀ ਆ। ਖੁਸ਼ੀ ਦਾ ਦਿਨ ਹੈ।
ਕਿਤੇ ਨਾ ਕਿਤੇ ਨਾ ਕਿਤੇ ਐਵੇਂ ਨਹੀਂ ਲੱਗ ਰਿਹਾ ਕਿ ਜਿਸ ਇਨਸਾਨ ਨੇ ਜਿਹੜਾ ਸੰਵਿਧਾਨ ਰਚਿਆ ਤੇ ਕਾਫੀ ਜਿਹੜਾ ਕੁਛ ਉਹਨਾਂ ਨੇ ਜਿਹੜਾ ਹੈ ਆਮ ਲੋਕਾਂ ਵਾਸਤੇ ਕੀਤਾ, ਪਰ ਜੇ ਇਕੱਠ ਦੀ ਗੱਲ ਕਰੀਏ ਕਾਫੀ ਥੋੜਾ ਘੱਟ ਲ- ਨਜ਼ਰ ਨਜ਼ਰ ਆ ਰਿਹਾ?
ਹਾਂ, ਜਿਸ ਤਰ੍ਹਾਂ ਐਡੇ ਵੱਡੇ ਰਹਿਬਰ ਦਾ ਅੱਜ ਜਨਮ ਦਿਨ ਆ ਤੇ ਇੱਕ ਖਾਲਸੇ ਦਾ ਵੀ ਸਥਾਪਨਾ ਦਿ- ਦਿਵਸ ਆ ਤੇ ਬਹੁਤ ਘੱਟ ਇਕੱਠ ਲੱਗ ਰਿਹਾ। ਉਹਦਾ ਮੈਂ ਇੱਕ ਕਾਰਨ ਇਹ ਸਮਝਦਾ ਗਾ ਵੀ ਅੱਜ ਵਿਸਾਖੀ ਦੇ ਦਿਹਾੜੇ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਤਲਵੰਡੀ ਸਾਬੋ ਗਈਆਂ ਹੋਈਆਂ ਨੇ, ਉਸ ਕਰਕੇ ਵੀ ਇਹ ਮੇਰਾ ਮੇਰੇ ਖਿਆਲ ਆ ਵੀ ਸ਼ਾਇਦ ਘੱਟ ਇਕੱਠ ਆ, ਪਰ ਅੱਜ ਦੇ ਦਿਨ ਦੇ ਵਿੱਚ ਇੱਥੇ ਬਹੁਤ ਸਾਰਾ ਇਕੱਠ ਹੋਣਾ ਚਾਹੀਦਾ ਸੀ। ਸੋ ਇਹ ਬਹੁਤ ਘੱਟ ਰੜਕ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਹਾਂ ਜੀ, ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਜਸਵੰਤ ਸਿੰਘ ਬਾਮਸੇਫ ਆਗੂ ਮਾਨਸਾ ਤੋਂ ਹਾਂ ਜੀ। ਪਿੰਡ ਜਟਾਣਾ ਕਲਾਂ ਦੀ ਪੰਚਾਇਤ ਦਾ ਤੇ ਇੱਥੋਂ ਸਾਡੇ ਅੰਬੇਦਕਰ ਕਲੱਬ ਦੇ ਸਾਰੇ ਸਾਥੀਆਂ ਦਾ ਜਿਹੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਅੱਜ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਲਾ ਕੇ ਪੂਰੇ ਪਿੰਡ ਦੇ ਵਿੱਚ ਭਾਰਤ ਦੇ ਜਿਹੜੇ ਸੰਵਿਧਾਨ ਦੇ ਕਾਰਜਕਰਤਾ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਤੇ ਜਟਾਣਾ ਕਲਾਂ ਦੇ ਸਮੂਹ ਲੋਕਾਂ ਨੂੰ ਔਰ ਸੰਗਤ ਨੂੰ ਇਹ ਦੇ ਦਿੱਤਾ ਕਿ ਬਾਬਾ ਸਾਹਿਬ ਦੀ ਸੰਵਿਧਾਨ ਦੇ ਅਨੁਸਾਰ ਚੱਲੋ, ਕਿਉਂਕਿ ਬਾਬਾ ਸਾਹਿਬ ਦੇ ਸੰਵਿਧਾਨ ਨੇ ਹੀ ਸਾਨੂੰ ਸਕੂਲ, ਕਾਲਜ, ਯੂਨੀਵਰਸਿਟੀਆਂ ਦਿੱਤੀਆਂ ਨੇ। ਜਿੱਥੋਂ ਤੱਕ ਤੁਹਾ ਤੁਸੀਂ ਕਿਹਾ ਕਿ ਇਕੱਠ ਦਾ ਮਾਮਲਾ ਹੈ, ਕਿਉਂਕਿ ਅੱਜ ਖਾਲਸਾ ਜੀ ਦਾ ਵੀ ਜਨਮ ਦਿਹਾੜਾ ਹੈ, ਖਾਲਸਾ ਜੀ ਦੇ ਵਿਸਾਖੀ ਤੇ ਬਹੁਤ ਜ਼ਿਆਦਾ ਆਦਮੀ ਗਏ ਨੇ ਔਰ ਪਿੰਡਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਿਹੜਾ ਜਨਮ ਦਿਨ ਹੈ ਉੱਥੇ ਵੀ ਸਭਾਵਾਂ ਹੋ ਰਹੀਆਂ ਨੇ। ਪਰ ਜੋ ਅੱਜ ਜਟਾਣਾ ਕਲਾਂ ਦੀ ਪੰਚਾਇਤ ਨੇ ਜਾਂ ਇੱਥੋਂ ਦੇ ਕਲੱਬ ਨੇ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਪ੍ਰਣ ਕਰਦੇ ਹਾਂ ਕਿ ਬਾਬਾ ਸਾਹਿਬ ਤੇਰਾ ਡਾਕਟਰ ਭੀਮ ਰਾਓ ਅੰਬੇਦਕਰ ਤੇਰਾ ਇਸ ਦੇਸ਼ ਦੇ ਵਿੱਚ ਨਾ ਚੱਲੇਗਾ, ਤੇਰਾ ਸੰਵਿਧਾਨ ਚੱਲੇਗਾ। ਅਦਰਵਾਈਜ਼ ਜੇ ਕੋਈ ਤੇਰੇ ਤੁਹਾਡੇ ਸੰਵਿਧਾਨ ਨੂੰ ਛੇੜਛਾੜ ਕਰੇਗਾ ਤਾਂ ਇੱਥੇ ਲੋਕ ਹੁਣ ਜਾਗਰਤ ਹੋ ਚੁੱਕੇ ਨੇ ਤੇ ਹੁਣ ਸਾਨੂੰ ਕੋਈ ਪਰਵਾਹ ਨਹੀਂ ਤੇਰੀ। ਜਿਹੜੀ ਤੂੰ ਕਹਿਣਾ ਕਿ ਮੈਂ ਈਵੀਐਮ ਮਸ਼ੀਨਾਂ ਨਾਲ ਵੋਟਾਂ ਲੈ ਜਾਊਂਗਾ, ਪਰ ਅਸੀਂ ਈਵੀਐਮ ਮਸ਼ੀਨਾਂ ਮੋਦੀ ਤੇਰੀਆਂ ਭੰਨਾਂਗੇ। ਅਸੀਂ ਅਸੀਂ ਲੋਕਤੰਤਰ ਬਚਾਉਣਾ ਹੈ, ਆਹ ਲੋਕ ਬਚਾਉਣੇ ਨੇ, ਆਹ ਗਰੀਬ ਲੋਕ ਬਚਾਉਣੇ ਨੇ। ਇਸ ਕਰਕੇ ਮੋਦੀ ਤੇਰੀ ਲੋੜ ਨਹੀਂ ਤੇ ਸਾਨੂੰ ਲੋੜ ਹੈ ਜਿਹੜਾ ਸੰਵਿਧਾਨ ਨੂੰ ਰੱਖੂਗਾ, ਸੰਵਿਧਾਨ ਨੂੰ ਰੱਖੂਗਾ ਔਰ ਆ ਗਰੀਬ ਲੋਕਾਂ ਨੂੰ ਰੱਖੂਗਾ। ਇਸ ਕਰਕੇ ਮੋਦੀ ਤੂੰ ਜਾ ਤੇ ਇੱਥੇ ਦੂਸਰੇ ਲੋਕਾਂ ਨੂੰ ਮੌਕਾ ਦੇ। ਸਾਡੀਆਂ ਜ਼ਮੀਨਾਂ ਐਵੇਂ ਨਹੀਂ, ਸਾਡੀਆਂ ਦਿਹਾੜੀਆਂ ਐਵੇਂ ਨਹੀਂ, ਸਾਡੀਆਂ ਨੌਕਰੀਆਂ ਐ ਨਹੀਂ, ਸਾਡੇ ਉਹ ਪੁਰਖ ਨੇ ਦਿੱਤੀਆਂ ਨੇ ਜਿਹਦੀ ਅੱਜ ਅਸੀਂ ਸਟੈਚੂ ਲਾਇਆ। ਸੋ ਮੈਂ ਇੰਨੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਜੇ ਸਾਡਾ ਕੱਟੜ ਆਦਮੀ ਹੈ ਹਰ ਜਾਤੀ ਦਾ, ਹਰ ਧਰਮ ਦਾ, ਮੋਦੀ ਦਾ ਮੋਦੀ ਦਾ ਜਿਹੜਾ ਬਾਈਕਾਟ ਕਰਨਾ ਤੇ ਉਹਦੀ ਈਵੀਐਮ ਦਾ ਵਿਰੋਧ ਕਰਨਾ ਹੈ।
ਜੀ, ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਕੋਈ ਇਸ ਸਟੈਚੂ ਨੂੰ ਖੜਾ ਕਰਨ ਵਾਸਤੇ ਕੋਈ ਔਕੜਾਂ ਵੀ ਆਈਆਂ ਤੁਹਾਨੂੰ?
ਔਕੜਾ ਹੀ ਨਹੀਂ ਹੈ ਜੀ, ਨਗਰ ਸਾਰਾ ਸਾਹਿਬ ਤੁਸੀਂ ਨਾਲ ਸੀਗਾ, ਰੰਗੇਜ ਸਿੰਘ ਹੋਰੀ ਸਾਡੇ ਮੂਹਰੇ ਲੱਗੇ ਸੀਗੇ ਤੇ ਬਹੁਤ ਬਹੁਤ ਨਗਰ ਦਾ ਧੰਨਵਾਦ ਤੇ ਪੰਚਾਇਤ ਸੰਗਤ ਆਈ ਦਾ ਬਾਹਰੋਂ ਧੰਨਵਾਦ।
ਬਿਲਕੁਲ ਜਿਵੇਂ ਤੁਸੀਂ ਵੇਖਿਆ ਸੁਣਿਆ, ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦਾ ਇੱਥੇ ਜਿਹੜਾ ਸਟੈਚੂ ਅੱਜ ਲਗਾ ਦਿੱਤਾ ਹੈ, ਉਹਦਾ ਅੱਜ ਉਦਘਾਟਨ ਕਰ ਦਿੱਤਾ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਿਵੇਂ ਦਾ ਉਪਰਾਲਾ ਲੱਗਾ ਇਸ ਪਿੰਡ ਦਾ ਕਮੈਂਟਾਂ ਦੇ ਵਿੱਚ ਵੀ ਜਰੂਰ ਦੱਸਿਓ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh.